ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਜਿਹੜੀਆਂ ਬਾਦਲਾਂ ਦੀਆਂ ਲੀਰਾਂ ਨੇ ਨਾ, ਲੀਰਾਂ, ਲੀਰਾਂ ਪਤਾ ਕਿੱਥੇ ਵਲੇਟਦੇ ਹੁੰਦੇ ਆਪਾਂ? ਖੁੱਦੋ ਤੇ ਵਲੇਟਦੇ ਹੁੰਦੇ। ਹੁਣ ਤਾਂ ਚਲੋ ਲੈਦਰ ਦੀ ਬਾਲ ਆਉਂਦੀ ਹੈ, ਜਿਹੜੇ ਕ੍ਰਿਕਟ ਖੇਡਦੇ ਨੇ। ਪਹਿਲਾਂ ਲੀਰਾਂ ਦੀ ਖੁੱਦੋ ਬਣਾਉਂਦੇ ਸੀ, ਲੀਰਾਂ ਦੀ। ਤੇ ਜਿਹੜੀ ਖੁੱਦੋ ਬਣਾਉਂਦੇ ਲੀਰਾਂ ਦੀ, ਉਹਦੇ ਜਿਹੜੇ ਜਵਾਕ ਡੰਡਿਆਂ ਨਾਲ ਖੇਡਦੇ, ਉਹ ਡੰਡੇ ਪੈਂਦੇ ਹੁੰਦੇ ਸੀ, ਕਿਤੇ ਇੱਧਰ ਮਾਰ, ਕਿਤੇ ਇੱਧਰ ਮਾਰ। ਹੁਣ ਇਹਨਾਂ ਲੀਰਾਂ ਦੇ ਵੀ ਛਿੱਤਰ ਪੈਣਗੇ ਉਦਾਂ ਦੇ। ਇਹ ਲੀਰਾਂ ਪਤਾ ਕੀ ਕਹਿੰਦੀਆਂ ਬਾਦਲਾਂ ਦੀਆਂ? ਅਖੇ ਜੇ ਭਗਵੰਤ ਮਾਨ ਨੇ ਆਉਣਾ ਹੈ ਨਾ ਸਕੱਤਰੇਤ ਚ ਪੰਦਰਾਂ ਜਨਵਰੀ ਨੂੰ, ਅਖੇ ਜੇ ਲਾਈਵ ਟੈਲੀਕਾਸਟ ਕਰਾਉਣਾ, ਅਖੇ ਡੋਪ ਟੈਸਟ ਕਰਾ ਕੇ ਆਵੇ। ਮਤਲਬ ਵੀ ਭਗਵੰਤ ਮਾਨ ਸ਼ਰਾਬ ਪੀਂਦਾ ਵੀ ਡੋਪ ਟੈਸਟ ਕਰਾ ਕੇ ਆਵੇ, ਫਿਰ ਅਸੀਂ ਪ੍ਰਵਾਨਗੀ ਦੇਵਾਂਗੇ। ਹਰਾਮ ਖੋਰੋ, ਉਹਦਾ ਕਿਹੜਾ ਅੰਮ੍ਰਿਤ ਛਕਿਆ? ਅਗਲਾ ਤਾਂ ਪੀਂਦਾ, ਉਹ ਤਾਂ ਸਾਹਮਣੇ ਬਹਿ ਕੇ ਪੈਗ ਲਾ ਸਕਦਾ, ਉਹਨੂੰ ਕੀ ਚੱਕਰ ਹੈ? ਉਹਨੇ ਕੀ ਅੰਮ੍ਰਿਤ ਛਕਿਆ? ਉਹ ਤਾਂ ਪਹਿਲਾਂ ਪੀਂਦਾ, ਸੋਹਣੇ ਪੀਂਦਾ, ਉਹ ਤਾਂ ਪੀਂਦਾ ਹੈ। ਆਪਣੇ ਦੀ ਗੱਲ ਕਰੋ ਨਾ, ਆਪਣੇ ਦੀ ਗੱਲ ਕਰੋ, ਸੁੱਚਾ ਲੰਗਾਹ ਦੀ ਗੱਲ ਕਰੋ, ਉਹ ਕੰਮ ਤਾਂ ਨਹੀਂ ਕਰਦਾ। ਮਜੀਠੀਏ ਦੀ ਗੱਲ ਕਰੋ, ਜਿਹੜਾ ਜੇਲ੍ਹ 'ਚ ਬੈਠਾ ਨਾਭੇ। ਭਗਵੰਤ ਮਾਨ ਤਾਂ ਸ਼ਰੇਆਮ ਪੀਂਦਾ, ਉਹ ਤਾਂ ਪੀਂਦਾ ਰਹੂਗਾ, ਕੋਈ ਗੱਲ ਨਹੀਂ। ਉੱਥੇ ਕਿਹੜਾ ਤੁਸੀਂ ਵੀਹ ਘੰਟੇ ਚਲਾਉਣਾ ਲਾਈਵ ਟੈਲੀਕਾਸਟ? ਉਹ ਤਾਂ ਵੱਧ ਤੋਂ ਵੱਧ ਘੰਟਾ ਚਲਾਉਂਗੇ, ਘੰਟਾ ਅਗਲਾ ਨਾ ਪੈਗ ਲਾਊਗਾ, ਉਹਨੂੰ ਕੀ ਹੋਣ ਲੱਗਿਆ? ਉਹ ਚੌਵੀ ਘੰਟੇ ਸ਼ਰਾਬੀ ਥੋੜੀ ਜਾਂਦਾ, ਉਹ ਤਾਂ ਬੰਦਾ ਦੋ ਤਿੰਨ ਘੰਟੇ ਇੰਜੋਏ ਕਰਦਾ ਹੈ, ਕੋਈ ਗੱਲ ਨਹੀਂ। ਭਾਵੇਂ ਹਰ ਵਕਤ ਸ਼ਰਾਬ ਪੀਂਦਾ, ਤੁਹਾਨੂੰ ਉਹਦੇ ਨਾਲ ਕੀ ਲੈਣਾ ਦੇਣਾ? ਤੁਸੀਂ ਕਿਹਨੂੰ ਅਕਾਲ ਤਖਤ ਤੇ ਬੁਲਾਇਆ? ਉਹਨੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾਣਾ, ਸਕੱਤਰੇਤ ਜਾਣਾ। ਤੇ ਜਿਹੜੇ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਫੜੇ ਗਏ, ਸ਼ਰਾਬਾਂ ਫੜੀਆਂ ਗਈਆਂ ਫਰਿੱਜਾਂ ਦੇ ਵਿੱਚੋਂ, ਅੰਦਰੋਂ ਫੜੀਆਂ ਗਈਆਂ। ਗੰਗਸਰ ਜੈਤੋ ਕੀ ਹੋਇਆ ਸੀ? ਜਿਹੜੀਆਂ ਅਸ਼ਲੀਲ ਚੀਜ਼ਾਂ ਫੜੀਆਂ ਗਈਆਂ, ਉਹ ਕੀ ਸੀ? ਉਹ ਖੂਹ ਵਿੱਚੋਂ ਕੀ ਕੁਛ ਕੱਢੇ ਸੀ? ਮੈਂ ਇੱਥੇ ਕਹਿਣਾ ਨਹੀਂ ਚਾਹੁੰਦਾ। ਉਹ ਡੋਪ ਟੈਸਟ ਕਰਾ ਲਏ। ਤੁਹਾਡੇ ਹਰਾਮਖੋਰ ਅੱਜ ਵੀ ਅੱਜ ਵੀ ਤੁਹਾਡੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਸ਼ਰਾਬਾਂ ਪੀਂਦੇ ਆ, ਉਹਨਾਂ ਦੇ ਕਰਾ ਲਓ, ਨਾਮ ਮੈਂ ਦੇ ਦਿੰਦਾ, ਮੈਨੂੰ ਦੱਸ ਦਿਓ। ਜੇ ਥੋੜੀ ਬਹੁਤੀ ਰੜਕ ਹੋਈ, ਉਦਾਂ ਅਸੀਂ ਕਿਸੇ ਨੂੰ ਬਦਨਾਮ ਨਹੀਂ ਕਰਦੇ, ਤੁਹਾਨੂੰ ਸਪੈਸ਼ਲੀ ਭੇਜ ਦਾਂਗੇ ਲਿਖ ਕੇ ਵੀ ਆਹ ਤੁਹਾਡਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਆਹ ਤੁਹਾਡਾ ਐਮਐਲਏ ਦੇ ਭੇਜ ਦਾਂਗੇ, ਉਹਨਾਂ ਦੇ ਕਰਾ ਲਓ ਪਹਿਲਾਂ। ਨਾਲੇ ਉਹਨਾਂ ਦੇ ਅੰਮ੍ਰਿਤ ਛਕੇ ਹੋਏ ਐ, ਭਗਵੰਤ ਮਾਨ ਦਾ ਤਾਂ ਅੰਮ੍ਰਿਤ ਛਕਿਆ ਹੀ ਨਹੀਂ।
ਉਹ ਤਾਂ ਸ਼ਰੇਆਮ ਕਹਿੰਦਾ ਪੀਵੇ ਖਾਵੇ ਮੌਜ ਕਰੇ, ਉਹ ਤਾਂ ਮੱਛੀ ਵੀ ਰੱਖਦਾ ਨਾਲ, ਉਹ ਤਾਂ ਚਿਕਨ ਵੀ ਕਈ ਵੈਰਾਈਟੀਆਂ ਰੱਖਦਾ ਕੋਲੇ, ਖਾਂਦਾ, ਉਹਨੂੰ ਕੀ ਚੱਕਰ ਹੈ? ਤੁਸੀਂ ਆਪਣੀ ਗੱਲ ਕਰੋ। ਕਹਿੰਦੀਆਂ ਕੌਣ ਨੇ? ਲੀਰਾਂ, ਜਿਹਨੂੰ ਕੋਈ ਪੁੱਛਦਾ ਨਹੀਂ। ਜਿਹੜੇ ਘਰੇ ਨਾ ਜਨਾਨੀਆਂ ਤੋਂ ਛਿੱਤਰ ਖਾ ਕੇ ਨਿਕਲੇ ਹੁੰਦੇ ਨੇ ਘਰੋਂ, ਤੇ ਉਹ ਜਾ ਕੇ ਪੋਸਟਾਂ ਪਾਉਣਗੇ ਅਕੇ ਜੇ ਭਗਵੰਤ ਮਾਨ ਨੇ ਆਉਣਾ ਤਾਂ ਡੋਪ ਟੈਸਟ ਕਰਾ ਕੇ ਆਵੇ। ਦੇਖੋ, ਤੁਹਾਨੂੰ ਜੁੱਤੀਆਂ ਦੀ ਘਾਟ ਹਲੇ ਬਹੁਤ ਹੈ, ਪਰ ਮੈਂ ਲੱਗਿਆ ਹੋਇਆ, ਚਿੰਤਾ ਨਾ ਕਰੋ। ਇੰਨੀਆਂ ਕੁ ਜੁੱਤੀਆਂ ਪੈਣੀਆਂ ਸ਼ੁਰੂ ਹੋ ਜਾਣਗੀਆਂ, ਤੁਸੀਂ ਚੇਤੇ ਰੱਖੋਗੇ ਵੀ ਸ਼ੁਰੂਆਤ ਕਿਹਨੇ ਕੀਤੀ ਹੈ। ਸ਼ੁਰੂਆਤ ਮੈਂ ਹੀ ਕੀਤੀ ਹੋਈ ਹੈ। ਦੇਖਿਓ ਝੱਟ ਹੈ, ਦੇਖੋ ਲੀਰਾਂ ਦੀਆਂ ਕਰਤੂਤਾਂ। ਜਿਹੜਾ ਆਉਂਦਾ, ਤੇਰੀ ਔਕਾਤ ਨਹੀਂ ਹੈਗੀ ਇੱਥੇ ਆਉਣ ਦੀ, ਤੂੰ ਕੌਣ ਹੈ ਹਿਸਾਬ ਮੰਗਣ ਵਾਲਾ, ਤੂੰ ਡੋਪ ਟੈਸਟ ਕਰਾ ਕੇ ਆਈ। ਦੇਖੋ ਲੀਰਾਂ, ਲੀਰਾਂ ਦਾ ਕੰਮ ਕੀ ਹੁੰਦਾ? ਭਾਵੇਂ ਕਿਸੇ ਮਹਾਰਾਜੇ ਨੇ ਪੋਸ਼ਾਕ ਪਹਿਨੀ ਹੋਵੇ, ਜਦੋਂ ਪੁਰਾਣੀ ਹੋ ਜਾਂਦੀ ਹੈ ਨਾ, ਉਹਨੂੰ ਜਿਹੜੇ ਮੰਗਣ ਵਾਲੇ ਆਉਂਦੇ ਹੁੰਦੇ ਨੇ ਨਾ, ਕਹਿੰਦੇ ਆ ਰਬੜ ਦੇ ਬਰਤਨ ਲੈ ਲਓ, ਪਾਟੇ ਪੁਰਾਣੇ ਕੱਪੜੇ ਦੇ ਦਿਓ, ਉਹਨੂੰ ਫੜਾ ਦਿੰਦੇ। ਉਹ ਜਿਹੜਾ ਤਾਂ ਕੋਈ ਅੱਗੇ ਜਾ ਕੇ ਵਿਕ ਜਾਂਦਾ ਉਹ ਤਾਂ ਰੱਖ ਲੈਂਦੇ, ਨਹੀਂ ਉਹ ਲੀਰਾਂ ਕਰਕੇ ਨਾ ਵਰਕਸ਼ਾਪਾਂ ਵਿੱਚ ਭੇਜਦੇ, ਉਹਦੇ ਨਾਲ ਪੁਰਾਣੇ ਟਰੈਕਟਰ ਕਾਲੇ ਤੇਲ ਵਾਲੇ ਪੂੰਝੇ ਜਾਂਦੇ ਹੁੰਦੇ, ਉੱਥੇ ਲੀਰਾਂ ਕੰਮ ਆਉਂਦੀਆਂ ਨੇ। ਤੁਹਾਡਾ ਤਾਂ ਉਹ ਕੰਮ ਹੈ, ਉਹ ਕੰਮ ਹੈ ਤੁਹਾਡਾ ਤਾਂ। ਇਹ ਕੱਲ੍ਹ ਕਿਸੇ ਦਾ ਮੈਂ ਸਕੈਟ ਜਾਣੀ ਕਿ ਦੇਖਿਆ, ਸ਼ਾਰਟ ਪਾਇਆ ਹੋਇਆ, ਉਹ ਕਹਿੰਦਾ ਘਰ ਵਾਲੀ ਕੋਲੇ ਖੜੀ ਹੈ, ਕਹਿੰਦਾ ਤੁਸੀਂ ਤਾਂ ਬੜੇ ਸੋਹਣੇ ਲੱਗਦੇ ਹੋ, ਬੜਾ ਵਧੀਆ ਸੂਟ ਪਾਇਆ ਤੁਹਾਡੇ, ਜੁੱਤੀ ਬਾਹਲੀ ਘੈਂਟ ਹੈ, ਆਹ ਸ਼ਾਲ ਬੜਾ ਵਧੀਆ ਘੈਂਟ ਲੱਗਾ, ਕਿੰਨੇ ਪੈਸਿਆਂ ਦਾ ਆਇਆ, ਇਹਦੇ ਨਾਲ ਤੁਸੀਂ ਫੱਬਦੇ ਹੋ। ਉਹ ਕਹਿੰਦੀ ਤੇਰਾ ਦੋਸਤ ਵੀ ਕਹਿੰਦਾ ਸੀ ਇੱਕ ਤੁਸੀਂ ਤਾਂ ਸੋਹਣੇ ਬਾਹਲੇ ਲੱਗਦੇ ਹੋ। ਪਤਾ ਘਰ ਵਾਲਾ ਕਹਿੰਦਾ, ਕਹਿੰਦਾ ਉਹ ਮਿੱਠੂ ਹੋਣਾ, ਉਹ ਬੰਤਾ ਹੋਣਾ, ਉਹ ਜੰਟਾ ਹੋਣਾ। ਉਹ ਕਹਿੰਦੀ ਕਿਉਂ? ਕਹਿੰਦਾ ਸਾਲੇ ਉਹ ਕਬਾੜੀਏ ਨੇ, ਉਹਨੂੰ ਕਬਾੜ ਹੀ ਪਸੰਦ ਆਉਂਦਾ। ਇਹ ਵੈਸੇ ਮੈਂ ਔਰਤ ਤੇ ਨਹੀਂ ਗੱਲ ਆਈ, ਮੈਂ ਤੁਹਾਡੇ ਲਈ ਉਦਾਹਰਨਾਂ ਦਿੱਤੀ ਹੈ, ਮੈਂ ਬਣਾਈ ਹੈ ਕੋਲੋਂ। ਤੁਸੀਂ ਤਾਂ ਕਬਾੜ ਦੇ ਵੀ ਕੰਮ ਨਹੀਂ ਆ ਸਕਦੇ। ਕਬਾੜ ਵਿੱਚ ਵੀ ਹੁਣ ਨਾ ਵਧੀਆ ਪਿਸਟਨ ਇੰਜਣਾਂ ਦੇ ਵਧੀਆ ਪੰਪ ਆਉਂਦੇ ਆ, ਉਹਦੇ ਲਈ ਵੀ ਕੱਪੜਾ ਦੁਕਾਨ ਤੋਂ ਸਾਫ਼ ਲੈ ਕੇ ਜਾਂਦੇ ਆ ਮਲਮਲ ਦਾ, ਵੀ ਕਿਤੇ ਇਹ ਕੱਪੜੇ ਨਾਲ ਸਾਡਾ ਸੰਦ ਸੰਦੇੜਾ ਖਰਾਬ ਨਾ ਹੋ ਜੇ। ਤੁਸੀਂ ਤਾਂ ਉੱਥੇ ਵੀ ਕੰਮ ਨਹੀਂ ਆਉਣਾ ਹਰਾਮ ਖੋਰੋ, ਜਿਹੜੇ ਤੁਸੀਂ ਗੱਲਾਂ ਕਰਦੇ। ਡੋਪ ਟੈਸਟ ਕਰਾਓ ਕਿ ਭਗਵੰਤ ਮਾਨ। ਉਹ ਭਰਾਵੋ, ਨਾ ਉਹਦਾ ਅੰਮ੍ਰਿਤ ਛਕਿਆ, ਨਾ ਉਹਨੇ ਕੇਸ ਰੱਖੇ ਹੈ, ਨਾ ਉਹਨੇ ਦਾੜ੍ਹੀ ਰੱਖੀ ਹੈ। ਉਹ ਤਾਂ ਪੰਜਾਬ ਦਾ ਮੁੱਖ ਮੰਤਰੀ ਹੈ, ਲੋਕਾਂ ਨੇ ਚੁਣਿਆ।
ਉਹ ਤਾਂ ਮੁੱਖ ਮੰਤਰੀ ਬਣ ਕੇ ਤਾਂ ਘੱਟ, ਜਦੋਂ ਮੁੱਖ ਮੰਤਰੀ ਨਹੀਂ ਸੀ ਉਦੋਂ ਪਹਿਲਾਂ ਨਜ਼ਾਰੇ ਵੱਧ ਲੈਂਦਾ ਰਿਹਾ, ਉਹਦੀ ਤਾਂ ਲਾਈਫ ਹੀ ਇਦਾਂ ਦੀ ਹੈ। ਉਹਨੂੰ ਕੀ ਕਹੋਗੇ? ਉਹ ਤਾਂ ਰੜੇ ਮੈਦਾਨ ਵਿੱਚ ਹੈ। ਜੇ ਤੁਸੀਂ ਕਹੋਗੇ ਉਹ ਤਾਂ ਸਾਹਮਣੇ ਬਹਿ ਕੇ ਬੋਤਲ ਧਰ ਕੇ ਨਾਲ ਚਿਕਨ ਰੱਖ ਕੇ ਆਂਡਿਆਂ ਦੀ ਭੁਰਜੀ ਰੱਖ ਕੇ ਪੈਗ ਲਾ ਸਕਦਾ, ਐ ਵੀਡੀਓ ਬਣਾ ਸਕਦਾ ਟਿਕ ਟਿਕਟੌਕ ਤੇ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨਹੀਂ, ਇੱਦਾਂ ਉਹ ਤਾਂ ਗੀਤ ਵੀ ਲਾ ਸਕਦਾ। ਉਹਨੂੰ ਕੀ ਕਹੋਗੇ? ਸ਼ਰਮ ਤਾਂ ਤੁਸੀਂ ਕਰੋ ਜਿਹੜੇ ਤੁਸੀਂ ਪਤਤ ਹੋਏ ਹੋ। ਜਥੇਦਾਰ ਨੂੰ ਪਤਾ ਨਹੀਂ ਸੀ ਪਤਤ ਸ਼ਬਦ ਦਾ, ਉਹ ਕਹਿ ਬੈਠਾ। ਪਤਤ ਤਾਂ ਤੁਸੀਂ ਹੋ, ਬਾਦਲ ਕਾ ਲਾਣਾ ਪਤਤ ਹੈ। ਤੁਹਾਡੇ ਸ੍ਰੋਮਣੀ ਕਮੇਟੀ ਦੇ ਮੈਂਬਰ ਪਤਤ ਨੇ, ਤੁਹਾਡੇ ਸਕੱਤਰ ਪਤਤ ਨੇ, ਤੁਹਾਡੇ ਦਰਬਾਰ ਸਾਹਿਬ ਦੇ ਗ੍ਰੰਥੀ ਤੱਕ ਪਤਤ ਨੇ। ਜਿੰਨੀਆਂ ਮਰਜ਼ੀ ਵੀਡੀਓ ਲੈ ਲਓ, ਤੁਹਾਨੂੰ ਦੇਵਾਂਗੇ ਵੀ ਆਹ ਤੁਹਾਡਾ ਗ੍ਰੰਥੀ ਬੈਠਾ ਸੀ ਪੈਗ ਲਾਉਂਦਾ, ਆਹ ਤੁਹਾਡਾ ਸਕੱਤਰ ਬੈਠਾ ਸੀ, ਆਹ ਤੁਹਾਡੀ ਸ੍ਰੋਮਣੀ ਕਮੇਟੀ ਦਾ ਮੈਂਬਰ ਬੈਠਾ ਸੀ, ਦੱਸਾਂਗੇ ਤੁਹਾਨੂੰ। ਫਿਰ ਬੋਲ ਕੇ ਦਿਖਾਉਣ। ਇਹ ਇਦਾਂ ਨਹੀਂ ਵੀ ਕਹਿ ਤਾ, ਡਾਟ ਪਊ ਡਾਟ, ਡਾਟ ਪਊ ਡਾਟ, ਫਿਰ ਚੀਕਾਂ ਦੇਖੋ ਪੈਂਦੀਆਂ। ਹਲੇ ਵੀ ਕੁਛ ਨਹੀਂ ਵਿਗੜਿਆ, ਕੁਛ ਨਹੀਂ ਵਿਗੜਿਆ। ਆਪਣਾ ਕੰਮ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਜਦੋਂ ਕੋਈ ਬੰਦਾ ਸਵਾਲ ਕਰਦਾ ਨਾ, ਉਹਦਾ ਮੂੰਹ ਬੰਦ ਕਰਾਉਣ ਵਾਸਤੇ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਨਾ ਕਰਿਆ ਕਰੋ। ਇਹ ਲੀਰਾਂ ਨੂੰ ਦੱਸਿਆ, ਲੀਰਾਂ ਨੂੰ, ਜਿਹੜੇ ਅਸਲ ਅਕਾਲੀ ਨੇ ਨਾ, ਅਸਲ ਅਕਾਲੀ ਹੈ, ਉਹ ਤਾਂ ਮੈਨੂੰ ਸੁਣਦੇ ਆ, ਸੁਣਦੇ ਨੇ ਮੈਨੂੰ। ਉਹ ਤਾਂ ਮੈਨੂੰ ਕਈ ਵਾਰੀ ਨਾ ਪੰਜ ਸੱਤ ਹਜ਼ਾਰ ਵੀ ਪਾ ਦਿੰਦੇ ਨੇ, ਗੂਗਲ ਪੇ ਕਰਦੇ, ਕਹਿੰਦੇ ਕਹਿੰਦੇ ਜੀ ਛੁਹਾਰੇ ਲੈ ਲਿਓ, ਪਿਸਤੇ ਲੈ ਲਿਓ, ਸਮਝਿਆ ਜੀ? ਗੂਗਲ ਪੇ ਦਿਖਾ ਦੂੰ ਤੁਹਾਨੂੰ, ਕਈਆਂ ਨੇ ਪਾਇਆ ਮੈਨੂੰ। ਇਹ ਕੋਈ ਚਾਪਲੂਸੀ ਨਹੀਂ, ਉਹ ਸੁਣਦੇ ਨੇ ਮੈਨੂੰ ਜਿਹੜੇ ਅਸਲ ਅਕਾਲੀ ਨੇ। ਤੁਸੀਂ ਤਾਂ ਤੁਸੀਂ ਤਾਂ ਲੀਰਾਂ, ਤੁਹਾਡਾ ਤਾਂ ਮਤਲਬ ਹੀ ਨਹੀਂ ਕੋਈ ਨਹੀਂ। ਤੁਸੀਂ ਤਾਂ ਲੀਰਾਂ ਲੀਰਾਂ, ਤੁਸੀਂ ਤਾਂ ਆਪਣੀ ਮਿੱਟੀ ਪਲੀਤ ਕਰਾ ਰਹੇ ਹੋ, ਆਪਣੀਆਂ ਜੜ੍ਹਾਂ ਪਟਾ ਰਹੇ ਹੋ ਤੁਸੀਂ ਤਾਂ। ਤੁਸੀਂ ਅਕਾਲੀ ਨਹੀਂ ਹੈਗੇ। ਇੱਕ ਵਾਰੀ ਹੋਰ ਕਿਉਂ ਮਾੜਾ ਜਿਹਾ ਪੋਸਟ ਹੋਰ ਪਾਇਓ ਵੀ ਭਗਵੰਤ ਮਾਨ ਡੋਪ ਟੈਸਟ ਕਰਾਵੇ ਫੇਰ ਆਵੇ। ਕਿਉਂ ਕਰਾਵੇ ਜੀ, ਕਿਉਂ ਕਰਾਵੇ? ਉਹ ਤਾਂ ਚਲੋ ਤਾਂ ਆ ਜਾਊਗਾ ਬਿਨਾਂ ਸ਼ਰਾਬ ਪੀਤੇ ਤੋਂ, ਉਹਨੇ ਦਰਬਾਰ ਸਾਹਿਬ ਆਉਣਾ ਜੇ ਆਇਆ ਤਾਂ। ਜੇ ਤੁਸੀਂ ਚੰਡੀਗੜ੍ਹ ਰੱਖੋਗੇ ਕਿਤੇ, ਅਸੀਂ ਉਹਨੂੰ ਕਹਾਂਗੇ ਵੀ ਪੈਗ ਲਾ ਕੇ ਜਾ, ਫੇਰ ਰੋਕਿਓ ਤੁਸੀਂ, ਫੇਰ ਰੋਕਿਓ। ਭਗਵੰਤ ਮਾਨ ਦਾ ਤੁਸੀਂ ਡੋਪ ਟੈਸਟ ਕਰਾਉਂਦੇ ਹੋ, ਤੁਸੀਂ ਹਰਾਮਖੋਰ ਹੋ। ਅਕਾਲੀਆਂ ਦੀ ਸਰਕਾਰ ਵਿੱਚ ਠੇਕੇ ਦਿੱਤੇ ਹੋਏ ਸ਼ਰਾਬ ਦੇ, ਹੁਣ ਅਕਾਲੀ ਦੇ ਠੇਕੇ ਹੈਗੇ ਆ ਸ਼ਰਾਬ ਦੇ?